ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਨਾਨਕ ਦੇਵ ਜੀ। ਅੱਗੇ ਸਾਖੀ ਹੋਰ ਚੱਲੀ। ਸ੍ਰੀ ਗੁਰੂ ਨਾਨਕ ਜੀ ਅੰਤਰ ਧਿਆਨ ਹੋਏ ਤਾਂ ਮੀਨਾ ਪਰਬਤ ਪਰ ਜਾਏ ਖੜੇ ਹੋਏ। ਤਾਂ ਫਿਰ ਮਰਦਾਨੇ ਕਿਹਾ, ਜੀ ਅਸੀਂ ਕਿੱਥੇ ਆਏ ਹਾਂ? ਗੁਰੂ ਨਾਨਕ ਜੀ ਕਿਹਾ, ਮਰਦਾਨਾ, ਅਸੀਂ ਹੁਣ ਮੀਨਾ ਪਰਬਤ ਤੇ ਆਏ ਹਾਂ। ਮਰਦਾਨੇ ਕਿਹਾ, ਜੀ ਅਸੀਂ ਹੁਣ ਇੱਥੋਂ ਕਿਤਨੇ ਯੋਜਨ ਆਏ ਆਹੇ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਅਸੀਂ 16,000 ਯੋਜਨ ਉੱਪਰ ਆਏ ਹਾਂ। ਮਰਦਾਨੇ ਕਿਹਾ, ਜੀ ਇੱਥੋਂ ਸੁਮੇਰ ਪਰਬਤ ਕਿਤਨਾ ਰਹਿੰਦਾ ਹੈ? ਤਾਂ ਸ੍ਰੀ ਗੁਰੂ ਜੀ ਕਿਹਾ, ਮਰਦਾਨਿਆ, 1000 ਯੋਜਨ ਰਹਿੰਦਾ ਹੈ। ਤਾਂ ਫਿਰ ਮਰਦਾਨੇ ਪੁੱਛਿਆ, ਜੀ ਤੁਸਾਨੂੰ ਜੋ ਗੁਰੂ ਮਿਲਿਆ ਸੀ ਉਸ ਦਾ ਨਾਉ ਕਿਆ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਉਸ ਦਾ ਨਾਉ ਬਾਬਾ ਜਿੰਦਾ ਆਖਦੇ ਹਨ। ਜਿੱਥੋਂ ਤਾਈਂ ਜਲ ਅਰ ਪੌਣ ਹੈ ਉਸ ਦੇ ਹੁਕਮ ਵਿੱਚ ਚੱਲਦੇ ਹਨ ਅਤੇ ਅਗਨ ਅਰ ਮਿੱਟੀ ਵੀ ਉਸ ਦੇ ਆਖੇ ਵਿੱਚ ਹਨ। ਇਸ ਤਾਈਂ ਬਾਬਾ ਆਖਣਾ ਚਾਹੀਏ, ਹੋਰ ਤਾਈਂ ਬਾਬਾ ਨਹੀਂ ਆਖਣਾ। ਤਾਂ ਮਰਦਾਨੇ ਕਿਹਾ, ਗੁਰੂ ਜੀ, ਅਸੀਂ ਵੀ ਤਾਂ ਤੁਹਾਡੇ ਨਾਲ ਹੀ ਫਿਰਦੇ ਆਏ, ਤੁਸਾਨੂੰ ਕਦ ਮਿਲਿਆ ਹੈ? ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਅਜੇ ਤੂੰ ਅਸਾਂ ਥੀ ਨਹੀਂ ਆਇਆ ਸੋ। ਜਦ ਅਸੀਂ ਮਿਲਣ ਗਏ ਤਾਂ ਮਰਦਾਨੇ ਕਿਹਾ, ਜੀ ਕਦ ਗਏ ਸੋ? ਤਾਂ ਗੁਰੂ ਜੀ ਕਿਹਾ, ਜਦ ਸੁਲਤਾਨਪੁਰ ਵਿੱਚ ਟੁਬਕੀ ਲਾਈ ਸੀ ਤਬ ਮਰਦਾਨਾ ਅਸੀਂ 3 ਦਿਨ ਉਸ ਪਾਸ ਰਹੇ ਸੀ। ਮਰਦਾਨਾ, ਭਾਈ ਬਾਲਾ ਜਾਣਦਾ ਹੈ। ਮਰਦਾਨਾ, ਉਹ ਐਸਾ ਗੁਰੂ ਹੈ ਜੋ ਜਿਸ ਦੀ ਸੱਤਾ ਸੰਪੂਰਨ ਜਗਤ ਨੂੰ ਆਸਰਾ ਦੇ ਰਹੀ ਹੈ ਅਤੇ ਮਰਦਾਨਾ, ਜਿੰਦਾ ਉਸ ਨੂੰ ਕਹਿੰਦੇ ਹਨ ਜੋ ਕਾਲ ਦੇ ਵਸ ਨਾ ਆਵੇ, ਹੱਥੋਂ ਕਾਲ ਉਸ ਦੇ ਵਸ ਹੋਸੀ। ਤਾਂ ਮਰਦਾਨੇ ਕਿਹਾ, ਜੀ ਉਸ ਦਾ ਰੰਗ ਕਿਆ ਹੈ ਅਤੇ ਉਸ ਦਾ ਆਸਣ ਕਿਸ ਤੇ ਹੈ? ਤਾਂ ਗੁਰੂ ਜੀ ਕਿਹਾ, ਮਰਦਾਨਾ, ਉਸ ਦਾ ਰੰਗ ਲਾਲ ਹੈ, ਪਰ ਉਸ ਦੀ ਲਾਲੀ ਨਾਲ ਕੋਈ ਲਾਲੀ ਮਿਲਦੀ ਨਹੀਂ। ਅਤੇ ਉਸ ਦੇ ਰੋਮ ਸਵਰਨ ਦੇ ਰੰਗ ਦੇ ਹਨ, ਪਰ ਉਹਨਾਂ ਦੇ ਨਾਲ ਸੋਨਾ ਵੀ ਦਖ ਨਹੀਂ ਦਿੰਦਾ ਤੇ ਰਸਨਾ ਥੀ ਬੋਲਦਾ ਵੀ ਨਹੀਂ। ਅਤੇ ਰੋਮ ਰੋਮ ਥੀ ਮਰਦਾਨਾ ਇਹੋ ਸ਼ਬਦ ਹੋ ਰਿਹਾ ਹੈ, ਗਹਿਰ ਗੰਭੀਰ, ਗਹਿਰ ਗੰਭੀਰ। ਤਾਂ ਮਰਦਾਨੇ ਕਿਹਾ, ਧੰਨ ਹੋ ਗੁਰੂ ਜੀ, ਤੁਸਾਂ ਬਿਨਾਂ ਇਹ ਨਿਸ਼ਾ ਅਸਾਡੀ ਕੌਣ ਕਰੇ? ਤਾਂ ਮਰਦਾਨੇ ਆਖਿਆ, ਗੁਰੂ ਜੀ, ਹੁਣ ਸੁਮੇਰ ਉੱਪਰ ਚੱਲੋ। ਤਾਂ ਗੁਰੂ ਜੀ ਕਿਹਾ, ਮਰਦਾਨਿਆ, ਅਜੇ ਤਾਂ ਸਿੱਧ ਮੰਡਲੀ ਵਿੱਚ ਵਿਚਾਰ ਹੋ ਰਹੀ ਹੈ, ਕਾਈ ਸਾਇਤ ਚੁੱਪ ਕਰ ਰਹੋ। ਤਾਂ ਮਰਦਾਨੇ ਕਿਹਾ, ਭਲਾ ਗੁਰੂ ਜੀ। ਤਾਂ ਸਿੱਧ ਮੰਡਲੀ ਵਿੱਚ ਗੋਰਖ ਨੇ ਆਖਿਆ, ਕਿਉਂ ਰੇ ਸਿੱਧੋ, ਨਾਥੋ, ਜਤਿਓ, किसी को बोलने की ਸਮਰੱਥਾ ਹੈ? ਤਾਂ ਸੰਗਰਨਾਥ ਕਿਹਾ, ਗੁਰੂ ਜੀ, ਜੇਕਰ ਕਹੋ ਤਾਂ ਮੈਂ ਜਾਤਾ ਹੂੰ। ਤਾਂ ਗੋਰਖਨਾਥ ਕਿਹਾ, ਕਿਉਂ ਸੰਗਰਨਾਥ, ਬੋਲਣੇ ਕੀ ਸ਼ਕਤ ਹੈ? ਤਾਂ ਸੰਗਰਨਾਥ ਕਿਹਾ, ਜੀ ਨਾਨਕ ਤਪਾ ਕਿਆ ਹੈ? ਤਾਂ ਗੋਰਖਨਾਥ ਕਿਹਾ, ਜਾਹੋ ਨਾਥ ਜੀ, ਤਾਂ ਸੰਗਰਨਾਥ ਆਉਂਦਿਆਂ ਹੀ ਬੜੇ ਤਾਉ ਨਾਲ ਕਿਹਾ, ਰੇ ਮਾਈ ਮੁੰਡਿਆ ਆਦੇਸ। ਤਾਂ ਗੁਰੂ ਜੀ ਬੋਲੇ ਓਏ ਨਹੀਂ, ਪਰ ਹੋਠਾਂ ਵਿੱਚ ਮੁਸਕਰਾਏ। ਤਾਂ ਸੰਗਰਨਾਥ ਕਹਿਆ, ਹੇ ਮਾਈ ਮੁੰਡੇ, ਬੋਲਤਾ ਕਿਉਂ ਨਹੀਂ? ਤਾਂ ਗੁਰੂ ਨਾਨਕ ਜੀ ਬਚਨ ਕੀਤਾ, ਮਾਈ ਮੁੰਡਾ ਗੂਰਖ ਕਹੀਏ, ਜਿਨ ਤੁਮਕੋ ਅਕਲ ਨਾ ਦੀਨੀ। ਹਾਥ ਫੋਰੀ ਕੰਨੀ ਮੁੰਦਾ, ਸੁਰਤ ਬੁੱਧ ਸਭ ਛੀਨੀ। ਮੂੰਡ ਮੁੰਡਾਇਆ ਗੋਤਰ ਲਜਾਇਆ, ਪੀ ਤੈ ਜੋਗ ਨਾ ਪਾਇਆ। ਕਹੈ ਨਾਨਕ ਸੰਗਰਨਾਥਾ, ਜਿਉ ਪਾਣੀ ਵਿੱਚ ਡੱਡੂ। ਰੰਨ ਵਲੱਲੀ ਪੁੱਤਰ ਜਾਇਆ, ਫਿਰਦਾ ਮੂਰਖ ਚੁੱਡੂ। ਤਾਂ ਸੰਗਰਨਾਥ ਬਚਨ ਕੀਤਾ, ਪਰ ਸ਼ਰਮਿੰਦੇ ਹੋ ਗਏ। ਸੰਗਰਨਾਥ ਵਾਚ, ਕਵਨ ਜੁਗਤ ਕਰ ਤਿਆਗੀ ਮਾਇਆ, ਕਵਨ ਜੁਗਤ ਕਰ ਕ੍ਰੋਧ ਕੋ ਜੀਤਾ। ਕਵਨ ਜੁਗਤ ਕਰ ਪਏ ਅਤੀਤਾ, ਕਵਨ ਜੁਗਤ ਲੋਭ ਪਰਹਰੈ। ਕਵਨ ਜੁਗਤ ਕਾਲ ਸਿਰ ਟਰੈ, ਕਵਨ ਜੁਗਤ ਕਰ ਮੋਹ ਨਾ ਵਿਆਪੈ। ਕਵਨ ਜੁਗਤ ਅਹੰਕਾਰ ਨਾ ਜਾਪੈ। ਸੁਣ ਨਾਨਕ ਕਹੈ ਸੰਗਰ ਅਵਧੂਤਾ, ਦੇਹੋ ਗਿਆਨ ਤਾਂ ਹੋਵੋ ਸਪੂਤਾ। ਗੁਰੂ ਨਾਨਕ ਜੀ ਵਾਚ, ਸੱਚ ਜਾਣਿਆ ਤਾਂ ਕਾਮ ਗਵਾਇਆ, ਸ਼ਬਦ ਸੁਰਤ ਸਿਉ ਤਿਆਗੀ ਮਾਇਆ। ਸੂਝ ਆਈ ਤਾਂ ਕ੍ਰੋਧ ਕੋ ਜੀਤਾ, ਤ੍ਰੈ ਗੁਣ ਮੇਟੇ ਭਏ ਅਤੀਤਾ। ਸਤ ਸੰਗਤ ਮਿਲ ਲੋਭ ਪਰਹਰੈ, ਸਿਮਰਨ ਕਰਾ ਕਾਲ ਸਿਰ ਟਰੈ। ਏਕੋ ਮਾਇਆ ਮੋਹ ਨਾ ਵਿਆਪੈ। ਸੁਣ ਸੰਗਰ ਕਹੈ ਨਾਨਕ ਅਵਧੂਤਾ, ਤੂੰ ਤਾਂ ਦੇਖਿਆ ਪੀਹਣਹਾਰੀ ਕਾ ਪੂਤਾ। ਸੰਗਰਨਾਥ ਵਾਚ, ਕਵਨ ਜੁਗਤ ਠਹਿਰੇ ਸੰਸਾਰਾ, ਕਵਨ ਜੁਗਤ ਪਹੁੰਚੇ ਦਰਬਾਰਾ। ਕਵਨ ਜੁਗਤ ਕਰ ਠਾਕ ਨਾ ਪਾਇਓ, ਕਵਨ ਜੁਗਤ ਕਰ ਮਿਲੇ ਮਿਲਾਇਓ। ਸੰਗਰ ਪੁੱਛੇ ਸੁਣ ਨਾਨਕ ਬੰਦੇ, ਤੁਮ ਅੰਤਰ ਬਾਹਰ ਗੰਦਮ ਗੰਦੇ। ਗੁਰੂ ਨਾਨਕ ਜੀ ਵਾਚ, ਮਾਨ ਤਿਆਗ ਠਹਿਰੇ ਸੰਸਾਰਾ, ਗੁਰੂ ਕਿਰਪਾ ਪਹੁੰਚੇ ਦਰਬਾਰਾ। ਹਰ ਕਿਰਪਾ ਦਰ ਠਾਕ ਨਾ ਪਾਏ, ਤੋ ਸਤ ਸੰਗਤ ਲਏ ਮਿਲਾਏ। ਕਹਿ ਨਾਨਕ ਸੁਣ ਸੰਗਰ ਅੰਧੇ, ਅੰਤਰ ਬਾਹਰ ਗੰਦਮ ਗੰਦੇ। ਤਾਂ ਸੰਗਰਨਾਥ ਵੀ ਸ਼ਰਮਿੰਦਾ ਹੋਏ ਘਰ ਗਿਆ। ਤਾਂ ਮਰਦਾਨੇ ਕਹਿਆ, ਗੁਰੂ ਜੀ, ਇੱਥੇ ਬੜਾ ਤਮਾਸ਼ਾ ਦੇਖਿਆ ਹੈ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਕਿਆ ਤਮਾਸ਼ਾ ਡਿੱਠਾ ਹੈ? ਤਾਂ ਮਰਦਾਨੇ ਆਖਿਆ, ਗੁਰੂ ਜੀ, ਇਹ ਪਹਾੜ ਕਈ ਰੰਗ ਦੀਆਂ ਲਹਿਰਾਂ ਦਿੱਤਾ ਹੈ, ਨਹੀਂ ਜਾਪਦਾ ਜੋ ਮੋਤੀ ਹਨ, ਨਹੀਂ ਜਾਣੀਦਾ ਹੀਰਾ ਹੈ ਕਿ ਸੋਨਾ ਹੈ, ਨਹੀਂ ਜਾਪਦਾ ਜੋ ਰੂਪਾ, ਨਹੀਂ ਜਾਪਦਾ ਜੋ ਪੰਨੇ ਹਨ ਜਾਂ ਲਾਲ ਹਨ। ਇਸ ਪਹਾੜ ਦਾ ਕੁਝ ਮਾਲੂਮ ਨਹੀਂ ਹੁੰਦਾ ਜੋ ਕਿਆ ਅਚਰਜ ਹੈ। ਤਾਂ ਗੁਰੂ ਨਾਨਕ ਜੀ ਕਿਹਾ, ਮਰਦਾਨਾ, ਇਸੇ ਵਾਸਤੇ ਇਸ ਪਰਬਤ ਦਾ ਨਾਉ ਮੀਨਾ ਆਖਦੇ ਹਨ, ਜੋ ਇਸ ਪਹਾੜ ਉੱਪਰ ਕੁਦਰਤੀ ਮੀਨਾਕਾਰੀ ਹੋਈ ਹੈ। ਤਾਂ ਮਰਦਾਨੇ ਆਖਿਆ, ਜੀ ਹੁਣ ਤਾਂ ਸੁਮੇਰ ਉੱਪਰ ਚੱਲੋ। ਤਾਂ ਗੁਰੂ ਨਾਨਕ ਜੀ ਆਖਿਆ, ਮਰਦਾਨਾ, ਉਤਾਵਲਾ ਨਾ ਹੋ, ਚਲਦੇ ਆਹੇ। ਤਾਂ ਮਰਦਾਨੇ ਆਖਿਆ, ਭਲਾ ਗੁਰੂ ਜੀ।
ਤਾਂ ਫੇਰ ਸਿੱਧ ਮੰਡਲੀ ਵਿੱਚ ਗੋਰਖਨਾਥ ਨੇ ਮੰਗਲਨਾਥ ਨੂੰ ਆਖਿਆ, "ਨਾਥ ਜੀ, ਤੁਮ ਵੀ ਜਾਓ।" ਤਾਂ ਮੰਗਲਨਾਥ ਨੇ ਕਿਹਾ, "ਗੁਰੂ ਜੀ, ਦੇਖਣੇ ਭੇਜਦੇ ਹੋ ਕਿ ਖੋਜਣ ਭੇਜਦੇ ਹੋ?" ਤਾਂ ਗੋਰਖ ਨੇ ਕਿਹਾ, "ਜੋ ਤੁਮਾਰੇ ਜੀ ਆਏ ਸੋ ਕਰੋ।" ਤਾਂ ਮੰਗਲਨਾਥ ਨੇ ਕਿਹਾ, "ਗੁਰੂ ਜੀ, ਉਹ ਤਾਂ ਪੂਰਨ ਜੋਗੀਸ਼ਰ ਹੈ, ਤਿਸ ਦਾ ਬੋਲਣ ਅੱਖਰੋਂ ਹੀ ਜਾਣਿਆ ਗਿਆ ਹੈ। ਏਕ ਬਾਰ ਖੋਜਾ ਦੋਏ, ਦੋਏ ਬਾਰ ਖੋਜਾ ਕਹੋ ਤਾਂ ਬੁਲਾਏ ਲਿਆਵੀਏਂਗੇ।" ਤਾਂ ਗੋਰਖ ਕਿਹਾ, "ਸੁਣ ਮੰਗਲਨਾਥ, ਐਸੀ ਤਰ੍ਹਾਂ ਲਿਆਵੋ ਜੋ ਸੇਵਕ ਹੋਏ ਕਰ ਆਵੇ।" ਤਾਂ ਮੰਗਲਨਾਥ ਨੇ ਕਿਹਾ, "ਗੁਰੂ ਜੀ, ਸੇਵਕ ਉਸ ਕੋ ਆਖੋ ਜੋ ਆਪਣੇ ਪਾਸੋਂ ਨੀਚਾ ਹੋਵੇ, ਅਤੇ ਜੋ ਆਪ ਤੇ ਉੱਚਾ ਹੋਏ ਸੋ ਸੇਵਕ ਕਿਉਂ ਕਰ ਹੋਵੇ? ਜੇ ਉਸ ਅੱਗੇ ਨਿਉ ਚੱਲੀਏ ਔਰ ਉਸ ਦੇ ਅੰਤਰ ਗਿਆਨ ਉਪਜੈ ਤਾਂ ਨਿਉ ਖੜਾ ਹੋਵੇ, ਔਰ ਜੇ ਆਪਸ ਤੇ ਉੱਚਾ ਹੋਵੇ ਤਾਂ ਉਸ ਕੀ ਖੁਸ਼ੀ ਆਵੇ ਤਾਂ ਨਿਵੇ, ਨਹੀਂ ਤਾਂ ਨਾ ਨਿਵੇ। ਅਤੇ ਜੇ ਕਹੋ ਤਾਂ ਮੈਂ ਜਾਤਾ ਹੂੰ।" ਤਾਂ ਗੋਰਖਨਾਥ ਕਿਹਾ, "ਮੰਗਲਨਾਥ, ਤੈਂ ਅਰ ਗੋਪੀ ਚੰਦ ਕਿਛ ਸਮਝਿਆ ਹੈ ਅਤੇ ਘੁੱਗੂ ਨਾਥ ਤਾਂ ਬੋਲਿਆ ਹੀ ਨਹੀਂ। ਚਰਪਟ ਤਾਂ ਸਭਨਾ ਕੋ ਏਕ ਜੈਸਾ ਹੀ ਹੈ ਔਰ ਸਿੱਧ ਸਭ ਭੇਸੂ ਹੈ, ਅਰ ਤੁਮਾਰੀ ਖੁਸ਼ੀ ਆਵੇ ਤਾਂ ਜਾਵੋ।" ਤਾਂ ਮੰਗਲਨਾਥ ਨੇ ਕਿਹਾ, "ਗੁਰੂ ਜੀ, ਜਾਤਾ ਹੂੰ।" ਤਾਂ ਮੰਗਲਨਾਥ ਗੁਰੂ ਨਾਨਕ ਜੀ ਪਾਸ ਆਇਆ, ਪਰ ਸੇਵਕ ਦੀ ਤਰ੍ਹਾਂ ਆਏ ਕਰ ਕਹਿਆ, "ਆਦੇਸ਼ ਹੋ ਨਾਨਕ ਤਪਾ ਜੋਗੀਸ਼ਰ, ਆਦੇਸ਼ ਭਲਾ ਕੀਆ ਜੋਗੀਸ਼ਰ ਤਾਈਂ ਦਰਸ਼ਨ ਦਿਆ ਹੈ।" ਇਹ ਬਚਨ ਮੂੰਹੋਂ ਆਕਰ ਸ੍ਰੀ ਗੁਰੂ ਨਾਨਕ ਜੀ ਦੇ ਚਰਨਾਂ ਕੋ ਹਾਥ ਲਾਉਣੇ ਦੌੜਿਆ। ਤਾਂ ਗੁਰੂ ਨਾਨਕ ਜੀ ਅੰਤਰਜਾਮੀ ਆਏ। ਮੰਗਲਨਾਥ ਕਾ ਭਾਉ ਦੇਖ ਗੁਰੂ ਜੀ ਉਸਕੇ ਹੱਥ ਪਕੜ ਲਏ, ਆਪਣੇ ਹਾਥ ਉਸਕੇ ਚਰਨਾਂ ਉੱਪਰ ਲਾਏ ਅਤੇ ਮੂੰਹੋਂ ਬਚਨ ਕੀਤਾ, "ਆਦੇਸ਼, ਏਕੰਕਾਰ ਕੋ ਆਦੇਸ਼, ਆਓ ਮੰਗਲਨਾਥ ਪੂਰਨ ਜੋਗੀਸ਼ਰ।" ਤਾਂ ਮੰਗਲਨਾਥ ਨੇ ਕਿਹਾ, "ਤਪਾ ਜੀ, ਇਹਾਂ ਕੌਣ ਮਨੋਰਥ ਆਏ ਹੋ?" ਤਾਂ ਗੁਰੂ ਜੀ ਕਹਿਆ, "ਮੰਗਲਨਾਥ, ਹਮ ਤੁਮਾਰੇ ਦਰਸ਼ਨ ਕੋ ਆਏ ਹਾਂ।" ਤਾਂ ਮੰਗਲਨਾਥ ਨੇ ਕਿਹਾ, "ਤਪਾ ਜੀ, ਧੰਨ ਹਮਾਰੇ ਭਾਗ ਹੈ ਜੋ ਆਪ ਹਮਕੋ ਦਰਸ਼ਨ ਦਿਆ ਹੈ। ਅਰ ਚਲੋ ਸਿੱਧ ਮੰਡਲੀ ਕਾ ਦਰਸ਼ਨ ਲੇਵੋ ਅਰ ਦੇਵੋ।"